ਨੌਜਵਾਨ ਦੀ ਹੋਈ ਭੇਦਭਰੀ ਹਾਲਾਤ 'ਚ ਮੌਤ, ਸਰਕਾਰ ਦੇ ਦਾਅਵਿਆਂ ਦੀ ਨਿਕਲੀ ਫੂਕ, ਲਾਸ਼ ਨੂੰ ਜਗਾੜੂ ਰੇਹੜੀ ਤੇ ਲਿਜਾਇਆ ਗਿਆ। ਨਾ ਸੜਕ ਸੁਰੱਖਿਆ ਗੱਡੀ ਤੇ ਨਾ ਹੀ ਐਂਬੂਲੈਂਸ ਲਾਸ਼ ਨੂੰ ਲਿਜਾਣ ਲਈ ਹੋਈ ਤਿਆਰ। ਕਈ ਘੰਟੇ ਸੜਕ ਕਿਨਾਰੇ ਰੁਲਦੀ ਰਹੀ ਨੌਜਵਾਨ ਦੀ ਲਾਸ਼। ਕਪੂਰਥਲਾ ਸੁਲਤਾਨਪੁਰ ਲੋਧੀ ਰੋਡ ਤੇ ਧੀਰ ਪੈਟਰੋਲ ਪੰਪ ਦੇ ਨਜ਼ਦੀਕ ਇੱਕ ਨੌਜਵਾਨ ਦੀ ਭੇਦਭਰੀ ਹਾਲਾਤ 'ਚ ਲਾਸ਼ ਮਿਲਣ ਕਾਰਨ ਤਰਥੱਲੀ ਮਚ ਗਈ। ਮੌਕੇ ਤੇ ਜਾ ਕੇ ਪ੍ਰਾਪਤ ਕੀਤੀ ਜਾਣਕਾਰੀ ਅਨੁਸਾਰ ਮ੍ਰਿਤਕ ਨੌਜਵਾਨ ਦੀ ਪਹਿਚਾਣ ਜਤਿੰਦਰ ਸਿੰਘ ਪੁੱਤਰ ਵਿਜੇ ਸਿੰਘ, ਉਮਰ ਤਕਰੀਬ 24 ਸਾਲ ਵਜੋਂ ਹੋਈ। ਮੌਕੇ ਹਾਜ਼ਰ ਮ੍ਰਿਤਕ ਨੌਜਵਾਨ ਦੀ ਮਾਤਾ ਮੀਨਾ ਦੇਵੀ ਨੇ ਦੱਸਿਆ ਕਿ ਉਹਨਾਂ ਨੂੰ ਉਹਨਾਂ ਦੇ ਜਾਣਕਾਰ ਆਟੋ ਚਾਲਕ ਹੀਰਾ ਸਿੰਘ ਵੱਲੋਂ ਸੂਚਨਾ ਦਿੱਤੀ ਗਈ। ਜਦੋਂ ਉਹਨਾਂ ਨੇ ਆ ਕੇ ਦੇਖਿਆ ਤਾਂ ਉਹਨਾਂ ਦੇ ਨੌਜਵਾਨ ਪੁੱਤਰ ਜਤਿੰਦਰ ਸਿੰਘ ਦੀ ਖੂਨ ਨਾਲ ਲੱਥਪੱਥ ਲਾਸ਼ ਸੜਕ ਕਿਨਾਰੇ ਪਈ ਹੋਈ ਸੀ ਅਤੇ ਨੌਜਵਾਨ ਦੇ ਸਿਰ ਤੇ ਕਾਫੀ ਗੰਭੀਰ ਸੱਟ ਲੱਗੀ ਹੋਈ ਸੀ। ਇਸ ਮੌਕੇ ਮ੍ਰਿਤਕ ਜਤਿੰਦਰ ਸਿੰਘ ਦੇ ਦੋਸਤ ਅਮਨਪ੍ਰੀਤ ਸਿੰਘ ਉਰਫ ਭੋਲੂ ਵਾਸੀ ਨਵਾਂ ਪਿੰਡ ਭੱਠੇ ਨੇ ਦੱਸਿਆ ਕਿ ਬੀਤੀ ਰਾਤ ਉਕਤ ਨੌਜਵਾਨ ਉਸ ਦੇ ਨਾਲ ਹੀ ਸੀ ਅਤੇ ਉਸ ਨੂੰ ਉਸ ਦੇ ਘਰ ਛੱਡ ਕੇ ਵਾਪਸ ਆਪਣੇ ਘਰ ਗਿਆ ਸੀ ਅਤੇ ਉਸ ਨੂੰ ਇਸ ਘਟਨਾ ਸੰਬੰਧੀ ਸਵੇਰੇ ਹੀ ਪਤਾ ਲੱਗਾ। ਇਸ ਮੌਕੇ ਹਾਜ਼ਰ ਲੋਕਾਂ ਨੇ ਪੰਜਾਬ ਸਰਕਾਰ ਵੱਲੋਂ ਚਲਾਈ ਜਾ ਰਹੀ ਸੜਕ ਸੁਰੱਖਿਆ ਮੁਹਿੰਮ ਨੂੰ ਵੀ ਖਾਨਾਪੂਰਤੀ ਹੀ ਦੱਸਿਆ ਅਤੇ ਕਿਹਾ ਕਿ ਜੇਕਰ ਕਿਸੇ ਲੋੜਵੰਦ ਜਾਂ ਫਿਰ ਕਿਸੇ ਲਾਸ਼ ਨੂੰ ਲਿਜਾਣ ਵਿੱਚ ਮਦਦ ਹੀ ਨਹੀਂ ਕੀਤੀ ਤਾਂ ਫਿਰ ਇਨ੍ਹਾਂ ਸੜਕ ਸੁਰੱਖਿਆ ਵਾਹਨਾਂ ਦੀ ਕੀ ਜ਼ਰੂਰਤ ਹੈ। ਇਸ ਮੌਕੇ ਘਟਨਾ ਸਥਾਨ ਤੇ ਪੁੱਜੇ ASI ਨੇ ਦੱਸਿਆ ਕਿ ਉਹਨਾਂ ਨੂੰ ਸਵੇਰੇ ਹੀ ਕੰਟਰੋਲ ਰੂਮ ਤੋਂ ਫੋਨ ਆਇਆ ਕਿ ਧੀਰ ਪੰਪ ਦੇ ਨਜ਼ਦੀਕ ਕੋਈ ਐਕਸੀਡੈਂਟ ਹੋਇਆ ਹੈ, ਤਾਂ ਉਹਨਾਂ ਤੁਰੰਤ ਪੁੱਜ ਕੇ ਕਾਰਵਾਈ ਸ਼ੁਰੂ ਕਰ ਦਿੱਤੀ। ਐਂਬੂਲੈਂਸ ਨੂੰ ਫੋਨ ਕਰਕੇ ਜਾਣਕਾਰੀ ਦਿੱਤੀ ਤਾਂ ਉਹਨਾਂ ਨੇ ਕਿਹਾ ਕਿ ਅਸੀਂ ਲਾਸ਼ ਨਹੀਂ ਲਿਜਾ ਸਕਦੇ, ਤਾਂ ਉਹਨਾਂ ਨੇ ਇੱਕ ਮੋਟਰਸਾਈਕਲ ਰੇਹੜੀ ਵਾਲੇ ਦਾ ਤਰਲਾ ਕੀਤਾ ਤਾਂ ਉਹ ਲਾਸ਼ ਨੂੰ ਸਿਵਲ ਹਸਪਤਾਲ ਲਿਜਾ ਰਹੇ ਹਨ। ਕਪੂਰਥਲਾ ਤੋਂ KTV Punjab ਲਈ ਜੋਗਿੰਦਰ ਸਿੰਘ ਜਾਤੀਕੇ ਤੇ ਹਰਵਿੰਦਰ ਸਿੰਘ ਬੱਗਾ ਦੀ ਵਿਸ਼ੇਸ਼ ਰਿਪੋਰਟ।
ਲਖਵਿੰਦਰ ਸਿੰਘ ਬਾਜਵਾ ਜੀ।
ਇਹ ਜਿਹੜੀ ਡੈੱਡ ਬੋਡੀ ਮਿਲੀ ਹੈ, ਕਦੋਂ ਦਾ ਇਹ ਵਾਕਿਆ ਹੈਗਾ ਵਾ, ਕੀ ਹੈ ਸਰ?
ਇਹ ਸਰ ਜੀ ਰਾਤ ਦਾ ਵਾਕਿਆ, ਸਾਨੂੰ ਨਹੀਂ ਪਤਾ ਕਿੰਨੇ ਵਜੇ ਹੋਇਆ ਐਕਸੀਡੈਂਟ। ਅਸੀਂ ਤਾਂ ਸਵੇਰੇ 5:30 ਵਜੇ ਵੇਖਿਆ।
ਠੀਕ ਹੈ, ਪੁਲਿਸ ਦੀ ਕੀ ਕਾਰਵਾਈ, ਪੁਲਿਸ ਕਿੰਨੇ ਵਜੇ ਆਈ ਇੱਥੇ?
ਉਹ ਤੇ 1.5 ਘੰਟੇ ਬਾਅਦ ਆਈ ਹੈ।
1.5 ਘੰਟੇ ਬਾਅਦ ਪੁਲਿਸ ਆਈ ਹੈ।
ਹਾਂਜੀ।
ਕੀ ਪੁਲਿਸ ਨੇ ਹੁਣ ਤੱਕ ਕੋਈ ਡੈੱਡ ਬੋਡੀ ਦਾ ਕੀਤਾ ਕੁਛ ਕਿ ਨਹੀਂ ਕੀਤਾ?
ਨਹੀਂ ਜੀ, ਹਲੇ ਤਾਂ ਨਹੀਂ ਕੀਤਾ। ਨਹੀਂ, ਉਹਨਾਂ ਨੂੰ ਸਾਧਨ ਨਹੀਂ ਲੱਭਦਾ ਪਿਆ ਕੋਈ ਇਹਨੂੰ ਖੜਨ ਵਾਸਤੇ। ਐਂਬੂਲੈਂਸ ਵੀ ਆਈ, ਉਹ ਕਹਿੰਦੇ ਅਸੀਂ ਡੈੱਡ ਬੋਡੀ ਨਹੀਂ ਖੜਨਾ, ਅਸੀਂ ਜ਼ਖਮੀ ਨੂੰ ਖੜਨਾ ਜੀ।
ਹਾਂਜੀ, ਇਹ ਜਿਹੜਾ ਬੱਚਾ ਜੋ ਹੈਗਾ, ਇਹ ਤੁਹਾਡਾ ਸੀਗਾ ਬੱਚਾ? ਕਿੰਨੇ ਚਿਰ ਦਾ, ਕਿੰਨੀ ਉਮਰ ਹੈ ਇਹਦੀ?
ਇਹਦੀ ਹੈਗੀ 26।
ਤੇ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਵੀ ਇੱਥੇ ਜਿਹੜੀ ਹੈਗੀ ਉਹ ਡੈੱਡ ਬੋਡੀ ਪਈ ਹੈ?
ਉਹ ਭਾਜੀ ਦੱਸ ਕੇ ਆਏ, ਮੈਨੂੰ ਤਾਂ ਪਤਾ ਨਹੀਂ, ਰਾਤੀ ਉਹ ਮੁੰਡੇ ਨੂੰ ਛੱਡਣ ਆਇਆ।
ਜਿਹੜਾ ਆਟੋ ਸਾਡੀ ਚਲਾਉਂਦਾ ਵਾ।
ਅੱਛਾ ਜੀ।
ਉਹਨੂੰ ਛੱਡਣ ਆਇਆ ਸੀ 9:30 ਵਜੇ। ਉਹਨੂੰ ਇਹ ਨਹੀਂ ਪਤਾ ਉਹਨਾਂ ਦੇ ਘਰੋਂ ਕਦੋਂ ਕਦੋਂ ਆਇਆ ਤੇ ਕਦੋਂ ਨਹੀਂ ਆਇਆ। ਚਲੋ ਮੁੰਡੇ ਬੈਠੀ ਜਾਂਦੇ ਆ ਘਰੇ। ਉਹ ਫਿਰ ਮੁੜ ਕੇ ਗਿਆ ਹੀ ਨਹੀਂ ਘਰੇ। ਤੇ ਸਵੇਰੇ ਉਹਨਾਂ ਨੇ ਦੱਸਣ ਗਿਆ ਸੀ ਭਾਜੀ ਹੀਰੇ ਨੇ।
ਕੀ ਨਾਮ ਕੀ, ਮੁੰਡੇ ਦਾ ਨਾਮ ਕੀ ਹੈ ਜਿਹੜੇ?
ਜਤਿੰਦਰ।
ਹੈਂ?
ਜਤਿੰਦਰ।
ਓਕੇ। ਕਿ ਪੁਲਿਸ ਦੀ ਕਾਰਗੁਜ਼ਾਰੀ ਨੂੰ ਕਿਸ ਤਰ੍ਹਾਂ ਸਮਝਦੇ ਹੋ ਤੁਸੀਂ ਕਿ ਕਿੰਨੇ ਚਿਰ ਹੋ ਗਿਆ ਪੁਲਿਸ ਨੇ ਇੱਥੇ ਕੋਈ ਕਾਰਵਾਈ ਨਹੀਂ ਕੀਤੀ ਜਾਂ ਕੋਈ ਡੈੱਡ ਬੋਡੀ ਨੂੰ ਕੋਈ ਸਾਂਭਿਆ ਨਹੀਂ?
ਪਤਾ ਹੀ ਨਹੀਂ ਲੱਗਾ।
ਮੇਰਾ ਨਾਮ ਭੋਲੂ ਹੈ ਜੀ।
ਇਹ ਜਿਸ ਬੰਦੇ ਦੀ ਡੈਥ ਹੋਈ ਹੈ, ਕੀ ਇਹਦਾ ਕੀ ਨਾਮ ਹੈਗਾ?
ਇਹਦਾ ਨਾਮ ਜਤਿੰਦਰ ਹੈ ਜੀ।
ਕੀ ਇਹ ਰਾਤ ਦਾ ਸਾਰਾ ਸਮਾਚਾਰ ਕਿਸ ਤਰ੍ਹਾਂ ਤੁਹਾਨੂੰ ਛੱਡ ਕੇ ਆਇਆ ਜਾਂ ਕਿੰਨੇ ਵਜੇ ਦੀ ਗੱਲ ਹੈ?
ਸਮਾਚਾਰ ਸਾਡੀ ਰਾਤ ਨੂੰ ਨਾ ਇਹਨੇ ਮੈਨੂੰ ਫੋਨ ਕੀਤਾ, ਮੈਂ ਘਰੇ ਸੀਗਾ ਤੇ ਇਹ ਸੀਗੇ ਢਾਲੀਵਾਲ ਬੇਟ, ਠੀਕ ਹੈ ਜੀ। ਤੇ ਇਹਨਾਂ ਦਾ ਬਹੂ ਨੀ ਜਿਹੜਾ ਆਪਣਾ, ਉਹ ਕੀ ਉਹਦਾ ਨਾਂ ਲੈਂਦੇ ਆ, ਜਿਹੜੇ ਜਿੱਥੇ ਆ ਠੰਡੇ ਵੇਚਦੇ ਆ ਉਹ। ਤੇ ਉਹਨਾਂ ਨੇ ਨਾ ਮਤਲਬ ਕਿ ਉਹਨਾਂ ਦੇ ਨਾਲ ਸੀਗਾ ਇਹ, ਪਤਾ ਨਹੀਂ ਦੋ ਤਿੰਨ ਜਣੇ ਸੀਗੇ ਇਹ। ਤੇ ਮੈਨੂੰ ਇਹਨੇ ਫੋਨ ਕੀਤਾ ਵੀ ਕਹਿੰਦਾ ਚੱਲ ਮੈਨੂੰ ਕਹਿੰਦਾ ਇੱਥੋਂ ਲੈ ਕੇ ਜਾ ਢਾਲੀਵਾਲ ਬੇਟ ਤੋਂ। ਮੈਂ ਕਿਹਾ ਵੀ ਮੋਟਰਸਾਈਕਲ 'ਚ ਤੇਲ ਖਤਮ ਹੋਇਆ ਪਿਆ ਵਾ। ਮੈਂ ਕਿਹਾ, ਕਹਿੰਦਾ ਅੱਛਾ ਚੱਲ, ਕਹਿੰਦਾ ਏਦਾਂ ਕਰ ਕੋਈ ਨਹੀਂ, ਕਹਿੰਦਾ ਤੂੰ ਗੱਡੀ ਲੈ ਕੇ ਆ ਜਾ। ਮੈਂ ਫੇਰ ਉਹ ਆਟੋ ਲੈ ਕੇ ਗਿਆ, ਆਟੋ ਲੈ ਕੇ ਗਿਆ ਤੇ ਮੈਂ ਢਾਲੀਵਾਲ ਬੇਟ ਪਹੁੰਚਣ ਲੱਗਾ ਤੇ 5-10 ਮਿੰਟ ਦਾ ਰਸਤਾ ਰਹਿ ਗਿਆ ਨਾ, 5 ਕੁ ਮਿੰਟ ਦਾ। ਤੇ ਇਹਨੇ ਬਾਅਦ ਫੇਰ ਦੁਬਾਰਾ ਮੈਨੂੰ ਫੋਨ ਕਰਤਾ ਵੀ ਕਹਿੰਦਾ ਮਤਲਬ ਕਿ ਤੂੰ ਆਇਆ, ਵਾਪਸ ਆਇਆ, ਕਹਿੰਦਾ ਭਵਾਨੀਪੁਰ ਆਇਆ। ਮੈਂ ਕਿਹਾ ਅੱਛਾ। ਮੈਂ ਫੇਰ ਭਵਾਨੀਪੁਰ ਖੜਾ ਸੀ। ਭਵਾਨੀਪੁਰ ਇੱਕ ਬਿੱਲਾ ਭਵਾਨੀਪੁਰ ਦਾ ਮੁੰਡਾ ਤੇ ਅੰਕਲ ਜਿਹੜਾ ਨਾਲ ਇਹਨਾਂ ਦੇ ਕੰਮ ਕਰਦਾ ਵਾ, ਤਿੰਨ ਚਾਰ ਜਣੇ ਖੜੇ ਸੀਗੇ। ਤੇ ਮੈਂ ਇਹਨੂੰ ਪੁੱਛਿਆ ਉਹਨਾਂ ਨੂੰ ਉੱਥੇ ਆ ਕੇ ਭਵਾਨੀਪੁਰ ਵੀ ਮੈਂ ਕਿਹਾ ਕਿੱਦਾਂ, ਮਤਲਬ ਕਿ ਮੈਂ ਕਿਹਾ ਉਹ ਕਿੱਥੇ ਆ ਜਤਿੰਦਰ? ਕਹਿੰਦਾ ਉਹ ਤਾਂ ਉੱਥੇ ਆ, ਉਹਨਾਂ ਨਾਲ ਬਹੂ ਹੋਣਾਂ ਨਾਲ ਗਿਆ ਪਿਆ ਵਾ। ਮੈਂ ਕਿਹਾ ਅੱਛਾ। ਫੇਰ ਇਹਨੇ ਮੈਨੂੰ ਫੋਨ ਕੀਤਾ, ਕਹਿੰਦਾ ਮੈਂ ਘਰੇ ਆ ਗਿਆ ਵਾਂ, ਆ ਜਾ। ਮੈਂ ਕਿਹਾ ਠੀਕ ਆ ਜੀ। ਮੈਂ ਭਵਾਨੀਪੁਰੋਂ ਗੱਡੀ ਚੱਕੀ, ਮੈਂ ਆ ਕੇ ਇੱਥੇ ਲਾਤੀ। ਅਸੀਂ ਦੋਨਾਂ ਜਣਿਆਂ ਰੋਟੀ ਖਾਧੀ ਬਹਿ ਕੇ, ਠੀਕ ਆ ਜੀ। ਦੋਨਾਂ ਨੇ ਰੋਟੀ ਖਾਧੀ, ਫੇਰ ਬਾਅਦ ਚੋਂ ਰੋਟੀ ਰੂਟੀ ਖਾ ਕੇ ਮੈਨੂੰ ਕਹਿੰਦਾ ਚੱਲ, ਕਹਿੰਦਾ ਮੈਂ ਤੈਨੂੰ ਛੱਡ ਕੇ ਆਉਣਾ ਵਾ। ਮੈਂ ਕਿਹਾ ਠੀਕ ਆ। ਮੈਂ ਮੋਟਰਸਾਈਕਲ ਮਤਲਬ ਕਿ ਮੈਂ ਏਦਾਂ ਬਲੈਨ, ਇਕੱਲੀ ਬਲੈਨ ਪਾਈ ਹੋਈ ਸੀ ਮੈਂ, ਹੋਰ ਕੁਛ ਨਹੀਂ ਪਾਇਆ ਹੋਇਆ। ਤੇ ਫੇਰ ਮੈਨੂੰ ਇਹ ਛੱਡਣ ਆਇਆ, ਮੈਨੂੰ ਘਰੇ ਲਾਹ ਕੇ ਪਤਾ ਨਹੀਂ ਬਾਅਦ ਚੋਂ ਕਿੱਧਰ ਗਿਆ ਜੀ।
ਮੌਤ ਦਾ ਕੋਈ ਕਾਰਨ ਪਤਾ ਲੱਗ ਸਕਿਆ ਹੁਣ ਤੱਕ ਵੀ ਕਿਸ ਤਰ੍ਹਾਂ ਮੌਤ ਹੋਈ?
ਮੌਤ ਦਾ ਨਹੀਂ ਸਰ ਜੀ, ਮੈਨੂੰ ਇਸ ਟਾਈਮ ਮੈਂ ਤੁਹਾਨੂੰ ਦੱਸਾਂ, ਮੇਰਾ ਨਾ ਬਹੁਤ ਜ਼ਿਆਦਾ ਦਿਮਾਗ ਬਹੁਤ ਹੋਇਆ ਪਿਆ ਵਾ ਵੀ ਇਹ ਹੋ ਕੀ ਗਿਆ ਵਾ। ਹਾਂ।
ਕੀ ਨਾਮ ਹੈ ਤੁਹਾਡਾ?
ਹਾਂਜੀ, ਭਾਈ ਜਤਿੰਦਰ ਸਿੰਘ ਜੀ।
ਕਿੰਨੇ ਚਿਰ ਤੋਂ ਤੁਸੀਂ ਇੱਥੇ ਖੜੇ ਹੋ?
ਭਾਜੀ, 1.5 ਘੰਟੇ ਤੋਂ ਖੜਾ ਵਾ। ਇਹ ਪੁਲਿਸ ਮੰਨ ਲਓ ਦਾ ਰੇਂਜ ਲਾ ਲਓ ਜਾਂ ਪੰਜਾਬ ਗਵਰਨਮੈਂਟ ਦਾ ਲਾ ਲਓ ਪ੍ਰਬੰਧ ਵੀ ਇੱਥੇ ਸਰਕਾਰੀ ਗੱਡੀਆਂ ਦਿੱਤੀਆਂ ਪਈਆਂ ਐਸਟੀਐਲ ਆ ਜਿਹੜੀਆਂ ਕਹਿੰਦੇ ਵੀ ਰੋਡ ਤੇ ਸੁਰੱਖਿਆ ਵਾਸਤੇ। ਜੇ ਉਹੀ ਬੰਦਿਆਂ ਨੂੰ ਚੱਕ ਕੇ ਨਹੀਂ ਕਹਿੰਦੇ ਅਸੀਂ ਡੈੱਡ ਬੋਡੀ ਨਹੀਂ ਚੱਕ ਕੇ ਲਿਜਾਣੀ, ਤੇ ਫਿਰ ਇਹੋ ਜਿਹੀਆਂ ਗੱਡੀਆਂ ਦੇਣ ਦਾ ਫਾਇਦਾ ਕੀ ਆ ਗਵਰਨਮੈਂਟ ਨੂੰ?
ਰੋਡ ਸੁਰੱਖਿਆ ਫੋਰਸ ਨਾਲ ਤੁਹਾਡੀ ਜਿਹੜੀ ਗੱਲ ਹੋਈ ਹੈ, ਕੀ ਕਹਿੰਦੇ ਨੇ ਉਹ, ਕਿੰਨਾ ਸਾਡਾ ਦਾਇਰਾ ਹੈਗਾ?
ਭਾਈ, ਦਾਇਰੇ ਦੀ ਤਾਂ ਗੱਲ ਹੀ ਨਹੀਂ ਕੀਤੀ ਉਹ। ਉਹ ਕਹਿੰਦੇ ਵੀ ਅਸੀਂ ਡੈੱਡ ਬੋਡੀ ਨਹੀਂ ਪਾ ਕੇ ਲਿਜਾ ਸਕਦੇ। ਠੀਕ ਹੈ ਜੀ, ਉਹ ਫਾਇਦਾ ਕੀ ਆ?
ਦੋ ਐਂਬੂਲੈਂਸ ਵੀ ਆਈਆਂ ਸੀ, ਕੀ ਕਹਿਣਾ ਚਾਹੁੰਦੇ?
ਆਈਆਂ? ਨਹੀਂ, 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 ਇਸ ਬਾਰੇ ਕੋਈ ਇੱਥੇ ਗੱਡੀ ਨਹੀਂ ਆਈ 1.5 ਘੰਟੇ ਤੋਂ, ਤੇ ਡੈੱਡ ਬੋਡੀ ਸੋ ਰੇਹੜੀ ਤੇ ਪਾ ਕੇ ਲਗਾਏ। ਕਿੱਡੀ ਘਟੀਆ ਮਤਲਬ ਗੱਲਬਾਤ ਆ।
ਪੰਜਾਬ ਸਰਕਾਰ ਦੇ ਵਾਅਦਿਆਂ ਤੇ ਦਾਅਵਿਆਂ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਮੈਂ ਨਾ ਬਹੁਤ ਘਟੀਆ ਸਰਕਾਰ ਵਾ ਜੀ, ਠੀਕ ਹੈ ਜੀ, ਇਹਦੇ ਬਾਰੇ ਤਾਂ ਸਾਰਿਆਂ ਨੂੰ ਪਤਾ ਹੋਣਾ ਚਾਹੀਦਾ ਵਾ, ਠੀਕ ਹੈ ਨਾ?
ਡੈਡ ਬੋਡੀ ਜਿਹੜੀ?
ਸਰ, ਕੰਟਰੋਲ ਰੂਮ ਤੋਂ ਫੋਨ ਆਇਆ ਜੀ ਕਿ ਧੀਰ ਪੈਟਰੋਲ ਪੰਪ ਲੱਗੇ ਐਕਸੀਡੈਂਟ ਹੋਇਆ ਹੈ, ਤੇ ਮੈਂ ਤੇ ਮੇਰਾ ਨਾਲ ਸਾਥੀ ਕਰਮਚਾਰੀ ਰਜਿੰਦਰ ਸਿੰਘ ਆ ਗਏ ਜੀ ਮੌਕੇ ਤੇ। ਆ ਕੇ ਇਹਨਾਂ ਦੇ ਪਰਿਵਾਰਕ ਮੈਂਬਰ ਆਏ ਆ, ਦੇਖਿਆ ਚਾਖਿਆ, ਆਲੇ ਦੁਆਲੇ ਪਤਾ ਵੀ ਕੀਤਾ। ਇਹ ਕਿਸੇ ਆਪਣੇ ਦੋਸਤ ਨੂੰ ਛੱਡ ਕੇ ਆ ਰਿਹਾ ਸੀ, ਕਿਸੇ ਅਨਨੋਨ ਵਹੀਕਲ ਨਾਲ ਐਕਸੀਡੈਂਟ ਹੋਇਆ ਜੀ। ਇਹਦੀ ਬਾਡੀ ਅਸੀਂ ਉੱਥੇ ਸਿਵਲ ਹਸਪੀਟਲ ਪੋਸਟਮਾਰਟਮ ਲੈ ਕੇ ਜਾ ਰਹੇ ਹਾਂ। ਜੋ ਵੀ ਡਾਕਟਰਾਂ ਦੀ ਰਾਏ ਹੋਏਗੀ ਕਿ ਵੀ ਕੀ ਕਾਰਨ ਹੈ ਜਾਂ ਕੀ ਪਤਾ ਕਰਕੇ ਅਗਲੀ ਕਾਰਵਾਈ ਹੋਣੀ ਚਾਹੀਦੀ।
ਸਰ, ਲੋਕਾਂ ਦਾ ਕਹਿਣਾ ਹੈ ਕਿ 1.5 ਘੰਟੇ ਤੋਂ ਜਿਹੜਾ ਹੈਗਾ ਕਿ ਪੁਲਿਸ ਵਿੱਚ ਆਈ ਹੈ, ਇਹਨਾਂ ਨੂੰ ਕੋਈ ਕਨਵੈਂਸ ਨਹੀਂ ਜਿਹੜੀ ਹੈਗੀ ਡੈਡ ਬੋਡੀ ਲਿਜਾਣ ਵਾਸਤੇ ਲਈ, ਕੀ ਕਹਿਣਾ?
ਕਨਵੈਂਸ ਕੋਈ ਨਹੀਂ ਮਿਲ ਰਹੀ, ਪਰ ਅਸੀਂ ਉਦੋਂ ਦੇ ਆਏ ਹੋਏ ਹਾਂ। ਜਿਹੜੇ ਵੀ ਆਟੋ ਨੂੰ ਰੋਕਦੇ ਆ ਜਾਂ ਕੁਛ ਵੀ ਆ, ਕੋਈ ਕਿਸੇ ਪ੍ਰਧਾਨ ਦਾ ਕਹਿੰਦਾ ਵੀ ਮੈਂ ਫਲਾਣੇ ਪ੍ਰਧਾਨ ਆ, ਕੋਈ ਕੁਛ ਆ, ਤੇ ਯਾਨੀ ਕਿ ਉਹ ਸਾਰੇ ਬਸ ਤਮਾਸ਼ਾ ਦੇਖਣ ਵਾਲੇ ਆ ਜੀ, ਹੋਰ ਕੁਛ ਨਹੀਂ ਜੀ। ਅਸੀਂ ਤਾਂ ਖੁਦ ਕੋਲੋਂ ਪੈਸੇ ਵੀ ਦੇਣ ਨੂੰ ਤਿਆਰ ਆ। ਹੁਣ ਇੱਕ ਰੇਹੜੀ ਵਾਲੇ ਦੇ ਤਰਲਾ ਮਿੰਨਤ ਕੀਤਾ ਹੈ, ਉਹਨੂੰ ਲੈ ਕੇ ਚੱਲੇ।
ਐਂਬੂਲੈਂਸ ਨੂੰ ਨਹੀਂ ਕਾਲ?
ਐਂਬੂਲੈਂਸ ਨੂੰ ਕੀਤੀ ਜੀ, ਉਹ ਕਹਿੰਦੇ ਸੀ ਡੈੱਡ ਬੋਡੀ ਨਹੀਂ ਲਿਜਾਣੀ ਜੀ। ਆ ਗਈ ਸੀ ਐਂਬੂਲੈਂਸ, ਆਈ ਸੀ, ਕਹਿੰਦੇ ਡੈੱਡ ਬੋਡੀ।